ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਪਿੰਡ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣ ਦੇ ਮੱਦੇਨਜ਼ਰ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਜੀ ਮੁੰਡੀਆਂ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਜਸਵੀਰ ਸਿੰਘ ਜੀ ਪੰਧੇਰ ਪਿੰਡ ਪਹੁੰਚੇ ਨੇ ਤੇ ਮੈਂ ਤਹਿ ਦਿਲੋਂ ਉਹਨਾਂ ਦਾ ਧੰਨਵਾਦ ਕਰਦਾ ਤੇ ਉਹਨਾਂ ਨੂੰ ਵਿਸ਼ਵਾਸ ਦਿਵਾਉਂਦਾ ਕਿ ਸਾਡੇ ਪਿੰਡ ਦੀਆਂ ਸਾਰੀਆਂ ਵੋਟਾਂ ਵੀ ਆਮ ਆਦਮੀ ਪਾਰਟੀ ਦੀ ਝੋਲੀ ਪਾ- ਪਾਵਾਂਗੇ ਤੇ ਤੁਸੀਂ ਜ਼ਿਲ੍ਹਾ ਪ੍ਰੀਸ਼ਦ ਚੋਣ ਜਿੱਤ ਕੇ ਤੇ ਸਾਡੇ ਜਸਵੀਰ ਸਿੰਘ ਪੰਧੇਰ ਨੂੰ ਚੇਅਰਮੈਨ ਨਵਾਜੋ। ਤੇ ਇੰਨਾ ਕਹਿੰਦਾ ਹੋਇਆ ਮੈਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਸ ਤਰ੍ਹਾਂ ਅੱਜ ਲੋਕਾਂ ਦਾ ਇਕੱਠ ਸੀਗਾ, ਲੱਗਦਾ ਕਿ ਲੋਕ ਨਾਲ ਖੜੇ ਨੇ?
ਨਾ ਜੀ, ਬਿਲਕੁਲ ਸਾਰੇ ਲਾ- ਨਾਲ ਖੜੇ ਨੇ ਤੇ ਪੰਧੇਰ ਸਾਹਿਬ ਸਾਡੇ ਪਿੰਡ ਦੇ ਪ੍ਰਾਹੁਣੇ ਨੇ, ਉਹ ਤਾਂ ਕੋਈ ਹੈ ਹੀ ਨਹੀਂਗਾ ਵੀ ਨਾਲ ਨਹੀਂ ਉਹਨਾਂ, ਪੂਰਾ ਸਾਰਾ ਪਿੰਡ ਐਨ ਇੱਕ, ਇੱਕ ਪਾਸੇ ਆ, ਕੋਈ ਪਾਰਟੀ ਬਾਈ ਸਾਡੇ ਪਿੰਡ 'ਚ ਹੈ ਨਹੀਂਗੀ।
ਹਲਕਾ ਨਿਵਾਸੀ ਨੂੰ ਕੀ ਅਪੀਲ ਕਰੋਗੇ?
ਬਸ ਇਹੀ ਕਹਿਣਾ, ਤੁਹਾਨੂੰ ਪਤਾ ਪਹਿਲਾਂ ਵੀ ਹੋਰ ਸਰਕਾਰਾਂ ਆਈਆਂ ਨੇ ਵੀ ਕੀ ਕੰਮ ਹੋਏ ਨੇ, ਇਹਨਾਂ ਨੇ ਕੰਮ ਦੇਖਦੇ ਹੋਏ ਤੇ ਆਪਾਂ ਆਮ ਆਦਮੀ ਪਾਰਟੀ ਸਰਕਾਰ ਵੀ ਅੱਗੇ ਵੀ ਦੋ ਹਜ਼ਾਰ ਸਤਾਈ 'ਚ ਵੀ ਬਣਾਉਣੀ ਆ ਤੇ ਹੁਣ ਤਾਂ ਵੋਟਾਂ ਪਾਉਣੀਆਂ ਹੀ ਪਾਉਣੀਆਂ।
ਦੋ ਲੱਖ ਤੋਂ ਉੱਪਰ ਬਿੱਲ ਚੱਲ ਜਾਂਦਾ, ਲੱਖ ਤੋਂ ਉੱਤੇ ਚੱਲ ਜਾਂਦਾ ਤੇ ਟੈਨਸ਼ਨ ਪੈ ਜਾਂਦੀ ਹੈ। ਇੱਕ ਤੇ ਬਿੱਲ ਨਹੀਂ ਜਮ੍ਹਾਂ ਹੋ ਰਿਹਾ, ਇੱਕ ਹਰ ਰੋਜ਼ ਦੇ ਪੈਸੇ ਹਸਪੀਟਲ ਵਾਲੇ ਹੋਰ ਪਾ ਰਹੇ ਆ। ਇਹ ਸਾਰਾ ਬਿੱਲ ਸਰਕਾਰ ਪੇ ਕਰੂਗੀ, ਅਗਲੇ ਅ, ਦਸੰਬਰ ਤੋਂ ਸ਼ੁਰੂਆਤ ਹੋਣ ਜਾ ਰਹੀ। ਇਹ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਤਾਂ ਕੀਤਾ ਕਿਉਂਕਿ ਆਪ ਉਹ ਹਲਕਿਆਂ ਦੇ ਵਿੱਚ ਜਾ ਕੇ, ਸਾਡੇ ਪੰਜਾਬ 'ਚ ਜਾ ਕੇ ਲੋਕਾਂ ਨੂੰ ਮਿਲ ਕੇ ਲੋਕਾਂ ਦੀ ਸੇਵਾ ਨਿਭਾ ਰਹੇ ਆ। ਸਾਨੂੰ ਵੀ ਇਹੀ ਹੁਕਮ ਹੈ ਕਿ ਚੰਡੀਗੜ੍ਹ ਦੀਆਂ ਕੋਠੀਆਂ 'ਚ ਨਹੀਂ ਰਹਿਣਾ, ਹਲਕਿਆਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨੀ।